ਵਾਲਮੀਕ ਮਹਾਰਾਜ ਦੀ ਸ਼ੋਭਾ ਯਾਤਰਾ ਦੀ ਗੱਲ ਕਰ ਰਹੇ ਹਾਂ। ਅ, ਦੂਜੇ ਪਾਸੇ ਜੇਕਰ ਸਾਡੇ ਸਮਾਜ ਦੇਖਿਆ ਜਾਵੇ ਤਾਂ ਸਟ੍ਰਾਈਕ ਤੇ ਹੈ, ਪੂਰੇ ਸ਼ਹਿਰ ਦੇ ਵਿੱਚ ਕੂੜਾ ਇਸ ਟਾਈਮ ਕਿੱਦਾਂ ਹੈ? ਕਿੱਦਾਂ ਦੇਖਦੇ ਹੋ ਕਿ ਅ, ਇਸ ਤੋਂ ਪਹਿਲਾਂ ਪਹਿਲਾਂ ਸਫਾਈ ਕਰਾ ਦਿੱਤੀ ਹੈ?
ਸਰ, ਸਾਡੀ ਬੇਨਤੀ ਤਾਂ ਇਹ ਹੈ ਵੀ ਜਿਹੜੀਆਂ ਸਰਕਾਰਾਂ ਨਾ ਜਾਣਬੁੱਝ ਕੇ ਸਾਡੇ ਸਮਾਜ ਨਾਲ ਵਧੀਕੀ ਕਰਦੀਆਂ ਵਾ।
ਪਰ ਜੇਕਰ ਸਰਕਾਰਾਂ ਵੀ ਕਰ ਰਹੀਆਂ, ਅ, ਸਾਡੇ ਹੀ ਸਮਾਜ ਦਾ ਹੈ, ਸਾਨੂੰ ਵੀ ਕੁਝ ਚਾਹੀਦਾ ਕਿ ਅਸੀਂ ਆਪਣੇ ਅ, ਗੁਰਪੁਰਬ ਸਾਡੇ ਹੀ ਮਹਾਰਾਜ ਦਾ ਆ ਰਿਹਾ, ਉਸ ਤੋਂ ਪਹਿਲਾਂ ਸਫਾਈ ਕਰਾ
ਉਹ ਉਹ ਕੁਝ ਸ਼ਰਾਰਤੀ ਅੰਸਰ ਹੀ ਕਰ ਰਹੇ ਆ। ਅਸੀਂ ਸ਼ਹਿਰ ਵਾਸੀਆਂ ਦੇ ਨਾਲ ਆ, ਅਸੀਂ ਸਮਾਜ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿਹੜਾ ਇਹ ਆਹ ਦਿਨ ਨਿਕਲ ਜਾਣੇ ਚਾਹੀਦੇ ਸੀ। ਸਾਡੇ ਨਾਲ ਕਮਲ ਭੱਟੀ ਜੀ ਆ ਗਏ, ਪਤਾ ਕਿ ਆਉਣ ਵਾਲੇ ਆ। ਉਹ ਇਹ ਜਿਹੜੀ ਯੂਨੀਅਨ ਹੈ, ਇਹ ਕਹਿ ਰਹੇ ਰਾਜਾ ਰਾਜਾ ਜੀ ਆਏ ਆ, ਇਹ ਪ੍ਰਧਾਨ ਹੈ। ਇਹ ਇਹ ਜਿਹੜੀ ਯੂਨੀਅਨ ਹੈ, ਇਹ ਅੱਠ ਤਰੀਕ ਤੋਂ ਕਰ ਰਹੀ ਆ ਹੜਤਾਲ, ਲੇਕਿਨ ਕੁਝ ਸ਼ਰਾਰਤੀ ਅੰਸਰ ਜਿਹੜੇ ਅੱਜ ਹ- ਹੜਤਾਲ ਕਰਕੇ ਬੈਠੇ ਆ। ਅਸੀਂ ਚਾਹੁੰਦੇ ਹਾਂ ਵੀ ਉਹ ਹੜਤਾਲ ਨਹੀਂ ਹੋਣੀ ਚਾਹੀਦੀ। ਸ਼ਹਿਰ ਵਾਸੀ ਆਪਾਂ ਸਹਿਯੋਗ ਸ਼ਹਿਰ ਦਾ ਵੀ ਲੈਣਾ ਨਾ, ਸ਼ਹਿਰ ਸਾਡੇ ਸਾਡੇ ਦੇ ਨਾਲ ਹੈ, ਸਾਡੇ ਨਾਲ ਹਰੇਕ ਜਗ੍ਹਾ ਖੜਾ ਹੁੰਦਾ, ਪਰ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੀਦਾ। ਸੋ ਜਿਹੜਾ ਗੰਦ ਪਿਆ ਆ ਨਾ, ਉਹ ਜੇ ਇਹ ਪਾਣਾ ਹੀ ਆ ਨਾ, ਤਾਂ ਜਿਹੜੇ ਲੀਡਰ ਜਿਹੜੇ ਤੁਹਾਡਾ ਕਹਿਣਾ ਨਹੀਂ ਮੰਨਣਾ, ਉਹਨਾਂ ਦੇ ਘਰਾਂ ਦੇ ਮੋਹਰੇ ਪਾਓ। ਜਿਹੜੇ ਪੋਲੀਟੀਕਲ ਬੰਦੇ ਜਾਂ ਜਿਹੜੇ ਬ- ਬ- ਅਫਸਰ ਆ ਤੁਹਾਡਾ ਕਹਿਣਾ ਨਹੀਂ ਮੰਨਦੇ, ਉਹਨਾਂ ਦੇ ਮੋਹਰੇ ਪਾਓ। ਉਹਨਾਂ ਦੇ ਘਰਾਂ ਦੇ ਮੋਹਰੇ ਤਾਂ ਸਾਫ਼ ਸਫਾਈ ਹੈ, ਤਾਂ ਸ਼ਹਿਰ ਵਾਸੀਆਂ ਨੂੰ ਅਸੀਂ ਤੇ ਗੰਦਗੀ ਦੇ ਵਿੱਚ ਘੁਮਾ ਰਹੇ ਹਾਂ। ਸੋ ਮੇਰੀ ਹੱਥ ਜੋੜ ਕੇ ਬੇਨਤੀ, ਸ਼ਰਾਰਤੀ ਅੰਸਰ ਇਹੀ ਹੈ। ਸੋ ਮੈਂ ਸਮਝਦਾ ਅੱਜ ਇਹਦੇ ਜ਼ਿੰਮੇਵਾਰ ਜਿਹੜੇ ਆ, ਇੱਥੇ ਦੇ ਐਮਐਲਏ ਸਾਹਿਬ ਹੈ, ਉਹਨੂੰ ਨਹੀਂ ਪਤਾ ਸਾਡੇ ਸ਼ਹਿਰ ਦੇ ਵਿੱਚ ਗੰਦ ਪੈ ਰਿਹਾ? ਉਹ ਕਿਉਂ ਨਹੀਂ ਸਹਿਯੋਗ ਕਰਦੇ? ਉਹ ਕਿਉਂ ਨਹੀਂ ਸਾਥ ਦਿੰਦੇ? ਜਿਸ ਦਿਨ ਵੋਟਾਂ ਲੈਣੀਆਂ ਹੁੰਦੀਆਂ, ਉਸ ਦਿਨ ਵਾਲਮੀਕ ਮਹਾਰਾਜ ਦੇ ਨਾਂ ਦੇ ਅੱਜ ਫਲੈਕਸ ਵੀ ਲਾਇਆ। ਕਿਆ ਫਾਇਦਾ ਫਲੈਕਸ ਲਾਉਣ ਦਾ? ਦੁਸਹਿਰੇ ਦੀ ਵਧਾ- ਵਧਾਈ, ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਉਤਸਵ ਦੀ ਕਾਹਦੀ ਵਧਾਈ ਤੁਸੀਂ ਦੇ ਰਹੇ? ਵਧਾਈ ਤਾਂ ਤੁਸੀਂ ਤਦ ਦਿਓ ਜੇ ਆਪਾਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ। ਸ਼ਹਿਰ ਨੂੰ ਤਾਂ ਸਾਫ਼ ਸੁਥਰਾ ਨਹੀਂ ਰੱਖਦੇ ਤੁਸੀਂ। ਸਾਡੇ ਨਾਲ ਸਵਾਲ ਕਰਦੇ, ਤੁਹਾਡਾ ਬਹੁਤ ਵਧੀਆ ਸਵਾਲ ਹੈ, ਪਰੰਤੂ ਤੁਸੀਂ ਉਹਨੂੰ ਵੀ ਸੋ- ਜਾ ਜਾ ਕੇ ਐਮਐਲਏ ਸਾਹਿਬ ਨੂੰ ਪੁੱਛੋ ਵੀ ਤੂੰ ਤੇਰੇ ਸ਼ਹਿਰ ਦੇ ਵਿੱਚ ਅੱਜ ਐਡਾ ਵੱਡਾ, ਕਿੱਡਾ ਵੱਡਾ ਬ- ਦੁਸਹਿਰੇ ਦਾ ਪਰਵ ਹੈ, ਕਿੱਡਾ ਵੱਡਾ ਭਗਵਾਨ ਵਾਲਮੀਕ ਮਹਾਰਾਜ ਦਾ ਪਰਵ ਹੈ।
ਉਹ ਤਾਂ ਵਿਧਾਇਕ ਹੈ, ਉਹ ਤਾਂ ਵਿਧਾਇਕ ਹੀ ਆ ਲੋਕਲ ਬਾਡੀ।